हां जी किसान वीरो ਸਾਰਿਆਂ ਨੂੰ ਸਤਿ ਸ੍ਰੀ ਅਕਾਲ ਸਵਾਗਤ ਕਰਦੇ ਆ ਤੁਹਾਡਾ YouTube ਚੈਨਲ ਖਹਿਰਾ ਡੇਰੀ ਫਾਰਮ ਤਰਨਤਾਰਨ ਦੇ ਵਿੱਚ ਕਿਸਾਨ ਵੀਰੋ ਅੱਜ ਜਿਹੜੀ ਵੀਡੀਓ ਬਣਾਉਣ ਆਪਾਂ ਪਹੁੰਚੇ ਆ ਅਡਰੈਸ ਇੱਕ ਵਾਰੀ ਵੀਰ ਦਾ ਜਰੂਰ ਕਨਫਰਮ ਕਰ ਲਿਓ ਪਿੰਡ ਹੈ ਦੋਸਤੋ ਵੀਰ ਦਾ ਝਾਮਕੇ ਤਹਿਸੀਲ ਤੇ ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ ਬਾਜੀ ਦਾ ਨਾਮ ਪ੍ਰਤਾਪ ਸਿੰਘ ਸ਼ਾਹ ਜਿਨ੍ਹਾਂ ਦੇ ਫਾਰਮ ਤੇ ਅੱਜ ਆਪਾਂ ਵੀਡੀਓ ਬਣਾਉਣ ਪਹੁੰਚੇ ਆ ਅੱਜ ਦੀ ਵੀਡੀਓ ਦੇ ਵਿੱਚ ਦੋਸਤੋ ਤੁਹਾਨੂੰ ਚਾਰ ਨਗ ਮਜਾਂ ਦੇ ਵਿੱਚ ਦਿਖਾਵਾਂਗੇ ਤੇ ਚਾਰੇ ਮਜਾਂ ਦੋਸਤੋ ਜਿਹੜੀਆਂ ਸੁਨੀਆਂ ਸੁਆਈਆਂ ਹੋਣਗੀਆਂ। ਬੰਦੀ ਡਿਟੇਲ ਸਾਰੀ ਆਪਾਂ ਵੀਰ ਦੇ ਕੋਲੋਂ ਪੁੱਛ ਕੇ ਤੁਹਾਨੂੰ ਸਾਂਝੀ ਕਰ ਲਾਂਗੇ। ਤੁਸੀਂ ਵੀਡੀਓ ਅੰਤ ਤੱਕ ਜਰੂਰ ਵੇਖਿਓ। ਉਸ ਤੋਂ ਪਹਿਲਾਂ ਦੋਸਤੋ ਬੇਨਤੀ ਆ ਪਸ਼ੂ ਖਰੀਦਣ ਤੋਂ ਪਹਿਲਾਂ ਤਸੱਲੀ ਜਿਹੜੀ ਕਰਨੀ ਆ ਪਸ਼ੂ ਦੀ ਨਰਖ-ਬਰਖ ਜਿਹੜੀ ਕਰਨੀ ਆ ਦੋਸਤੋ ਤੁਸੀਂ ਆਪ ਆਕੇ ਕਰਨੀ ਹੁੰਦੀ ਆ। ਆਪਣਾ ਹੱਕ ਸਮਝ ਕੇ ਆਪਣਾ ਫਰਜ਼ ਸਮਝ ਕੇ ਤਸੱਲੀ ਕਰਕੇ ਪਸ਼ੂ ਖਰੀਦਿਆ ਕਰੋ ਤਾਂ ਕਿ ਬਾਅਦ ਵਿੱਚ ਕੋਈ ਲੰਬੇ ਵੇਲੇ ਗੱਲ ਨਾ ਹੋਵੇ। ਆਓ ਗੱਲਬਾਤ ਕਰਕੇ ਵੀ ਇਹਨਾਂ ਡਿਟੇਲ ਆ ਸਾਤਸ੍ਰੀ ਅਕਾਲ ਬਾਈ ਜੀ ਸਤਸ੍ਰੀ ਅਕਾਲ ਜੀ ਮਾਰ ਹੋਰ ਬੜਾ ਠੀਕ ਠਾਕ ਵਧੀਆ ਜੀ ਚੱਲਦੀ ਘਰ ਚੱਲ ਗਏ ਵਧੀਆ ਕੰਮ ਕਰ ਵਧੀਆ ਵਧੀਆ ਜੀ ਚੱਲੀ ਵੀਡੀਓ ਦਾ ਫਿਰ ਥੋੜੇ ਦਾ ਗੈਪ ਪੈਣ ਲੱਗ ਪਿਆ ਜਾਂਦੇ ਪਹੂ ਘਟ ਮਿਲਦਾ ਹੈ ਕਿ ਨਹੀਂ ਜੀ ਹੁਣ ਕੋਸ਼ਿਸ਼ ਕਰਾਂਗੇ ਤੇ ਜਗ ਦਿਨ ਹੁੰਦੀ ਠੀਕ ਹੈ ਜੀ ਮਾਲ ਭਾਵੇਂ ਪੰਜ ਹੀ ਡੰਗਰ ਹੋਇਆ ਹੁਣ ਕਿੱਥੇ ਦੇ ਦੇਣਾ ਆ ਕਰਾਂਗੇ ਠੀਕ ਹੈ ਜੀ ਥੋੜਾ ਜਿਆ ਨਾ ਫਾਸਲਾ ਇਹ ਪੈ ਜਾਂਦਾ ਵੀ ਮਾਲ ਆਉਂਦਾ ਤੇ ਵਿਕ ਜਾਂਦਾ ਹਾਂਜੀ ਹਾਂਜੀ ਤੇ ਵਿਗਿਆ ਭਾਜੀ ਵੇਚ ਨੂੰ ਉਤਰਾ ਲੈਂਦਾ ਅਗਲੇ ਦਾ ਪਰਦਾ ਹੁੰਦਾ ਫਿਰ ਮਾਲ ਨਹੀਂ ਵਿਚ ਪਾਇਆ ਜਾਂ ਹਾਂਜੀ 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 ਇਹ ਗੱਲ ਹੈ ਤੇ ਜਿਹੜਾ ਤਰਨਤਾਨ ਹਾਂਜੀ ਤਸਵੀਰ ਵੀ ਤਰਨਤਾਨ ਹਾਂਜੀ ਤੇ ਨਾਮ ਹੈਗਾ ਜੀ ਪ੍ਰਤਾਪ ਸਿੰਘ ਸਾਹਿਬ ਠੀਕ ਹੈ ਜੀ ਫੋਨ ਨੰਬਰ 6284744127 6284744127 ਠੀਕ ਹੈ ਜੀ ਹਾਂਜੀ ਅੱਜ ਆਪਣੇ ਕੋਲ ਚਾਰ ਨਗ ਮੱਜੇ ਦੇ ਵਿੱਚ ਚਾਰ ਹੈ ਜੀ ਇੱਕ ਬੱਚੇ ਵਾਲੀ ਆ ਤੇ ਤਿੰਨ ਬਿੜਾਂ ਦੇ ਤਿੰਨ ਬਿੜਾਂ ਬੱਚੇ ਤੇ ਹਾਂ ਤੇ ਸ਼ੁਰੂ ਕਰ ਲਿਆ ਪੇਸ ਛੋਟੀ ਤੋਂ ਪਹਿਲਾਂ ਦੱਸੀਏ ਡਿਟੇਲ ਵੀਰਾਂ ਨੂੰ ਦੇਖੋ ਜੀ ਪਹਿਲਾਂ ਦਸਦਾ ਸੁਈ ਜੇ ਤੇ ਮੂੰਹ ਚੌਗੀ ਆ ਅੱਛਾ ਜੀ ਦੁੱਧ 7 ਲੀਟਰ ਦੇ 7 ਲੀਟਰ ਦੁੱਧ ਹੁਣ ਪਿਆਰੇ ਹਾਂਜੀ ਦੋਵੇਂ ਟਾਈਮ ਭਾੜੇ ਦੇ ਮਿਲਦੀ ਹਾਂਜੀ ਹਾਂਜੀ ਮਹੀਨੇ ਦੀ ਬਣੀ ਆ ਤਿੰਨ ਮਹੀਨੇ ਸੁਈ ਤੇ ਬੱਚਾ ਨਹੀਂ ਹੈਗਾ ਮਿਲਦੀ ਭੜੇ ਤੇ ਚਵਾਈ ਚੂਈ ਦੇ ਵਿੱਚ ਕੋਈ ਦਿੱਕਤ ਇੱਕ ਨੰਬਰ ਹੈ ਜੀ ਮਿਲਦੀ ਭੜੇ ਤੇ ਠੀਕ ਹੈ ਜੀ ਕੱਢੀਏ ਬਾਹਰ ਲਓ ਜੀ ਦੋਸਤੋ ਸੂਆ ਪਹਿਲਾ ਚਾਰ ਦੰਦ ਦੋਵੇਂ ਟਾਈਮ ਭੜੇ ਤੇ ਮਿਲਦੀ 7 ਲੀਟਰ ਦੁੱਧ ਦਾ ਮੌਕੇ ਦਾ ਤਿਆਰ ਹੈ ਸੂਏ ਸਵਾਏ ਪਹੂ ਦੋਸਤੋ ਮੇਰੇ ਵੀਰੇ ਇੱਕ ਟਾਈਮ ਦੋ ਟਾਈਮ ਚੋਕੇ ਆਪਣੀ ਤਸੱਲੀ ਆਪਣਾ ਹੱਕ ਸਮਝ ਕੇ ਜਰੂਰ ਕਰਿਆ ਕਰੋ ਆਹ ਲਓ ਜੀ ਕਰਨੂ ਚੈੱਕ ਲਓ ਜੀ ਦੋਸਤੋ ਬੈਲ ਕੋਲ ਰੇਂਗ ਸਿੰਘ ਨਿਕਨੇਗਾ ਸਾਰੀ ਜੈਡ ਬਲੈਕ ਆ ਰਜਕਰੂ ਚੱਕ ਤਿੰਨ ਕੁ ਮਹੀਨੇ ਦਾ ਟਾਈਮ ਦੋਸਤੋ ਸਵੇ ਨੂੰ ਹੋ ਗਿਆ ਰਸੂਈ ਨੂੰ ਤੇ ਤਕਰੀਬਨ ਮਹੀਨਾ ਕੁ ਹੋ ਗਿਆ ਵੀਰ ਕਹਿੰਦਾ ਟੀਕਾ ਲੱਗਾ ਕੋਈ ਕਨਫਰਮ ਨਹੀਂ ਅਜੇ ਚਲੋ ਜੀ ਆਪਾਂ ਤਾਲ ਆਖਦੇ ਨੇ ਆ ਭਣ ਭਾ ਚਲੋ ਕੋਈ ਗਾੜੀ ਜੇ ਆਓ ਜੀ ਅਗਲਾ ਕੋਈ ਕੀ ਇਹ ਆਪੇ ਡੰਗਰ ਚਲੋ ਇਦਾਂ ਹੀ ਬਣਦਾ ਅਸਕਰ ਆਉਦੋ ਕੀ ਵਾਂਡੇ ਬਣੀ ਮਾ ਉਸ ਤੋਂ ਪਹਿਲੇ ਹਾਂਜੀ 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 ਤੇ ਕੀ ਇਹਦਾ ਮੁੱਲ ਕਰਨਾ ਵੀਰਿਆ ਮੋਲ ਭਾਈ ਜੈਸਨ ਵਾਲਾ ਹੀ ਹੈ ਜੀ ਹੂੰ ਤੇਰੀ 45000 ਰੁਪਏ ਸਟੈਂਡਾ ਕਮਾਂਡਡਾ ਸਦਾ ਪੂਰੇ 42000 ਪਹੁੰਚ ਕਰਾਂਗੇ 100 ਕਿਲੋਮੀਟਰ 100 ਕਿਲੋਮੀਟਰ 42000 ਹਾਂਜੀ ਹਾਂਜੀ ਪੂਰੇ 100 ਠੀਕ ਹੈ ਜੀ ਹਾਂਜੀ 42000 ਰੁਪਿਆ ਰੇਟ ਤੇ 100 ਕਿਲੋਮੀਟਰ ਪਹੁੰਚ ਦੋਸਤੋ ਵੀਡੀਓ ਦੇ ਵਿੱਚ ਕੀਤੇ ਮੋਲ ਦੇ ਵਿੱਚ ਹੋਊਗੀ ਤੇ ਜੇ ਕੋਈ ਵੀ ਗੱਡੀ ਵੀਰ ਆਪਣੀ ਲੈ ਆਵੇ ਤੇ ਫਿਰ ਉਹਦੇ ਨਾਲ ਕੋਈ ਫਿਰ ਭਾਈ 3000 ਰੁਪਿਆ 100 ਕਿਲੋਮੀਟਰ ਦਾ ਕਿਰਾਇਆ ਬਣੂ ਫਿਰ 39000 ਠੀਕ ਹੈ ਜੀ ਹਾਂਜੀ ਇਹੋ ਵਾਲੇ ਵੀ 3000 ਰੁਪਿਆ ਕਿਰਾਇਆ ਛੜੀ ਜਾਂ ਫਿਰ 5 ਹਾਂਜੀ ਹਾਂ ਇਹ ਭਾਜੀ ਪਹਿਲਾ ਸਦਾ ਸੂਈ ਛੋਟੀ ਹਾਂਜੀ ਦੁੱਧ 8 ਲੀਟਰ ਦੇ ਹਾਂਜੀ ਤੇ ਮਿਲਦੀ ਬੱਚੇ ਤੇ ਆ ਅੱਛਾ ਇਹਦੇ ਮਗਰ ਬੱਚਾ ਹੈਗਾ ਜੀ ਹਾਂਜੀ ਬੱਚਾ ਮਗਰ ਕਟਾ ਜੀ ਅੱਛਾ ਜੀ ਕਟਾ ਸੂਈ ਨੂੰ ਹੋਏ ਨੂੰ ਢਾਈ ਕੁ ਮਹੀਨੇ ਆਹ ਲੋ ਜੀ ਆਹ ਜੇ ਕਟਾ ਦਾ ਦੋਸਤੋ ਸੂਈ ਨੂੰ ਢਾਈ ਤਿੰਨ ਮਹੀਨੇ ਹੋਏ ਆ ਹਾਂਜੀ ਬਣੀ ਨੂੰ ਮਹੀਨਾ ਆ ਅੱਛਾ ਜੀ ਹਾਂਜੀ ਦੋਵੇਂ ਟਾਈਮ ਬੱਚੇ ਤੇ ਮਿਲਦੀ ਹਾਂਜੀ 8 ਲੀਟਰ ਦੋ ਪਿਆਰ ਸੂਈ ਨੂੰ ਤਿੰਨ ਮਹੀਨੇ ਤੇ ਬਣੀ ਨੂੰ ਮਹੀਨਾ ਆਏ ਠੀਕ ਹੈ ਗਾੜੀ ਚਲੋ ਕੋ ਅਗਲੇ ਦੀ ਕਿਸਮਤ ਆ ਕੱਢੀਏ ਜੀ ਬਾਹਰ ਤੇ ਮੁੰਡਾ ਉਹਨਾਂ ਦੇ ਕਹਿਣ ਮੁਤਾਬਕ ਉਹ ਆਂਦੇ ਵੀ ਡੰਗ ਰਹਾ ਦੇ ਮਾਨੀਆ ਇਹ ਵੀ ਸਵੇਰ ਪਹਿਲਾ ਸੂਈ ਜੇ ਮਾਲੀ ਆਉਂਦਾ ਜੀ ਉਹਨਾਂ ਦਾ ਠੀਕ ਹੈ ਜੀ ਹਾਂ ਜੀ ਤਿੰਨ ਮਹੀਨੇ ਦਾ ਟਾਈਮ ਸੂਈ ਨੂੰ ਹੋ ਗਿਆ ਤੇ ਇੱਕ ਮਹੀਨਾ ਇਹਨੂੰ ਬੜੀ ਨੂੰ ਹੋ ਗਿਆ ਕਿ ਬੱਚਾ ਦੇ ਮਗਰ ਕਟਾ ਦੋਨੋਂ ਟਾਈਮ ਬੱਚੇ ਦੇ ਮਿਲਦੀ ਜੀ 8 ਲੀਟਰ ਦੁੱਧ ਮੌਕੇ ਦਾ ਜਿਹੜਾ ਤਿਆਰ ਆਇਆ ਬਤਾਇਆ ਲਓ ਜੀ ਦੋਸਤੋ ਦੋਵੇਂ ਕਟੀਆਂ ਵਿਖਾਤੀਆਂ ਤਾਂ ਮੀ ਝੋਟੀਆਂ ਤੇ ਦੋਵੇਂ ਪਹਿਲਾ ਪਹਿਲਾ ਸੂਆ ਸੂਈ ਅਮਰਾ ਮੰਗਾ ਆ ਲਓ ਜੀ ਪਸ਼ੂ ਕਈ ਰਹਾ ਦੋਸਤੋ ਛਭੂ ਤੋਂ ਦਿੱਕਤ ਕਰਦਾ ਚਰ ਤੋਂ ਵੀ ਥੋੜਾ ਐਨਾ ਛਭੂ ਦਾ ਕਰਦੀ ਹੈ ਜੀ ਉਦਾਂ ਸੀਲਸਲਾ ਗਿਆ ਜੀ ਮੈਨੇਜ ਠੀਕ ਹੈ ਜੀ ਮੈਨੇਜ ਨਹੀਂ ਕਰ ਲੈਓ ਜੀ ਕਿਉਂਕਿ ਆਮ ਘਰਾਂ ਵਾਲੇ ਵੀਰਾਂ ਨੇ ਜਦਾ ਸੰਗਲ ਹੀ ਪਾ ਕੇ ਰੱਖਦੇ ਆ ਝੱਭੂ ਘੱਟ ਪਉਂਦੇ ਆ ਲੋ ਲਓ ਜੀ ਪੂਰਾ ਕਦ ਕੱਟ ਪੂਰੀ ਉੱਚੀ ਲੰਬੀ ਸੋਹਣੀ ਸੁਨਖੀ ਰਾਜੀ ਪੂਰੀ ਜਮੀ ਪਣੀ ਪੂਰੀ ਚੈੱਕ ਤੁਸੀਂ ਕਰ ਸਕਦੇ ਹੋ ਭਰੇ ਮਾਠੇ ਤੋਂ ਦੋਸਤ ਪੂਰਾ ਤਿਆਰ ਪੂਰਾ ਹੀ ਕੋ ਚੋਗੇ ਘਰੇ ਆਪਣੇ ਘਰੇ ਠੀਕ ਹੈ ਜੀ ਪਾਕ ਸੇਰੇ ਮੈਂ ਮਾਲ ਲੈਟ ਚੋਕੇ ਲਿਆਂਦਾ ਜੀ ਸਾਰਾ ਠੀਕ ਹੈ ਜੀ ਹਾਂ ਜੀ ਦੋਵੇਂ ਝੋਟੀਆਂ ਦੋਸਤੋ ਸਾਹਮਣੇ ਵੇਖੋ ਸਕਰੀਨ ਤੇ ਸੇਰੇ ਭਾਜੀ 9 ਵਜੇ ਦੀ ਚਵਾਈ ਆ ਮਾਲ ਦੀ ਸਾਰੇ ਠੀਕ ਹੈ ਜੀ ਹਾਂਜੀ ਮਾਲ ਸਾਰਾ ਆਦੀ ਆ ਤੇ 9 ਵਜੇ ਚੋਗਿਆ ਤੇ ਇਹਦਾ ਮੁੱਲ ਰਹਿਣ ਕੀ ਕਰੀ ਇਹਦਾ ਭਾਜੀ ਮੋਲਟ ਕੋਈ ਮਰਜ਼ੀ ਕਰਾ ਲੇ 100 ਕਿਲੋਮੀਟਰ ਚ ਪਹੁੰਚ ਕਰਾਂਗੇ 63000 ਤੇ 63000 ਦੇ ਵਿੱਚ ਜੇ ਕੋਈ ਟਰਾਂਸਪੋਰਟ ਆਪਦਾ ਹੋਵੇ ਕਿਸੇ ਦਾ ਗੱਡੀ ਆਪਦੀ ਲਿਆਵੇ ਤਾਂ 60000 ਠੀਕ ਹੈ ਜੀ ਹਾਂਜੀ ਯਾਨੀ ਕਿ ਦੋਸਤੋ 63000 ਰੁਪਏ ਦੇ ਵਿੱਚ 100 ਕਿਲੋਮੀਟਰ ਦੀ ਪਹੁੰਚ ਤੇ ਪਹਿਲੀ ਝੋਟੀ ਦੀ 42000 ਰੁਪਏ ਦੇ ਵਿੱਚ 100 ਕਿਲੋਮੀਟਰ ਦੀ ਪਹੁੰਚ ਇਹ ਦੋ ਅਗੇ ਦਸੀ ਵੀ ਤਿੰਨ ਨੰਬਰ ਇਹ ਭਾਜੀ ਨੀਲੀ ਰਾਵੀ ਦੀ ਜੇ ਮੱਝ ਗੜੀ ਹੂੰ ਤੇ ਦੁੱਧ ਦੇ ਥਲੇ ਕੋ 8 ਲੀਟਰ ਹੋਊਗਾ ਅੱਛਾ ਜੀ ਤੇ ਬੱਚਾ ਨਹੀਂ ਹੈਗਾ ਮਿਲਦੀ ਭੜੇ ਤੇ ਤੇ ਬਣੀ ਨੂੰ ਮਹੀਨਾ ਹੋਇਆ ਜੀ ਅੱਛਾ ਮਹੀਨਾ 35 ਦਿਨ ਹੋਇਆ ਬਣੀ ਨੂੰ ਤੇ ਸੂਈ ਨੂੰ ਹੋਇਆ ਜੀ 2.5 ਮਹੀਨੇ ਤੱਕ 2.5 ਤੋਂ 3 ਮਹੀਨੇ ਦਾ ਟਾਈਮ ਤੇ ਸੂਹਾ ਦੋ ਜਾਏ ਅੱਛਾ ਜੀ ਤੇ ਬੱਚਾ ਨਹੀਂ ਹੈਗਾ ਦੋ ਦੋ ਲੀਟਰ ਹਾਂਜੀ ਭੜੇ ਦੇ ਮਿਲਦੀ ਦੋ ਮਹੀਨੇ ਹਾਂਜੀ ਭੜੇ ਤੇ ਭੜੇ ਠੀਕ ਹੈ ਜੀ ਲਓ ਜੀ ਦੇਖੋ ਦੂਜਾ ਸੂਹਾ 35 ਦਿਨ ਦਾ ਟਾਈਮ ਜਾਨੀ ਕਿ ਠੀਕਾ ਲੱਗੇ ਨੂੰ ਹੋ ਗਿਆ ਜੀ ਤੇ ਤਿੰਨ ਕੁ ਮਹੀਨੇ ਦਾ ਟਾਈਮ ਲਾ ਲੋ ਸੂਈ ਨੂੰ ਹੋ ਗਿਆ ਹਾਂਜੀ ਹਾਂਜੀ 8 ਲੀਟਰ ਤੋਂ ਤਾਂ ਮੌਕੇ ਦਾ ਜਿਹੜਾ ਪਿਆਰ ਹੈ ਇਹ ਨੀਲੀ 라ਵੀ ਚ ਆਉਣੀ ਹੈ ਨੀਲੀ 라ਵੀ ਦੇ ਨਿਸ਼ਾਨੀਆਂ ਕਵਰ ਕਰ ਲਈਏ ਚੈੱਕ ਕਰ ਲਿਓ ਆਹ ਲਓ ਜੀ ਲਓ ਜੀ ਕਰੋ ਚੈੱਕ ਮੇਰੇ ਦੋਸਤੋ ਮੇਰੇ ਵੀਡੀਓ ਜੇ ਕਹਿੰਨਾ ਜੇ ਕੋਈ ਵੀਰ ਪਹੁੰਚ ਨਹੀਂ ਕਰ ਸਕਦਾ ਬੇਸ਼ੱਕ ਆਪਣੀ ਵੀਡੀਓ ਕਾਲ ਤੇ ਚੁਵਾਈ ਕਰ ਲੈ। ਜਿੰਦਾ ਮਰਜੀ ਤਸਲੀ ਕਰਕੇ। ਹਾਂਜੀ ਹਾਂਜੀ ਹਾਂਜੀ। ਆਹ ਲਓ ਕਰੋ ਚੱਕਰੀ। 8 ਲੀਟਰ ਤੋਂ ਦੋਸਤੋ ਮੋਕੇ ਦਾ ਤਿਆਰ ਹੈ ਦੋਵੇਂ ਟਾਈਮ ਵੀਰ ਕੰਦਾ ਪਾੜੇ ਤੇ ਮਿਲਦੀ ਹੈ। ਸਵੇਰ ਦੁਜਾ ਸਵੇਜੀ ਦੋਸਤੋ ਤਕਰੀਬਨ 3 ਮਜਾ ਖਾਈਆਂ ਚਾਰੇ ਮਜੇ ਨੂੰ ਵੀਰ ਟੀਕੇ ਲੱਗੇ। ਹਾਂਜੀ ਹਾਂਜੀ। ਇਹ ਜੇ ਕੋਈ ਚਾਰੇ ਮੱਜਾਂ ਦੇ ਕੋਈ ਕੁਝ ਮਹੀਨੇ ਦਾ 35 35 ਚਾਹੀਜੀ ਦਾ ਟਾਈਮ ਹੋ ਗਿਆ ਟੀਕੇ ਦੇ ਅਗੇ ਕੋਈ ਇਹ ਨਾ ਆਖੇ ਵੀ ਕੋਈ ਦਿਖਾਵਾ ਘੱਟ ਕਰ ਦੀ ਦੁੱਧ 8 ਲੀਟਰ ਹੋਗਾ ਸਵੇਰੇ ਮਾਲ ਲੇਟ ਚੋ ਕੇ ਲਿਆਂਦਾ ਜੀ ਭੈਣ ਭਰਾਣਾ ਫੋਨ ਵੜਾ ਕਰਨਦਾ ਹੈ ਭਾਜੀ ਤੇ ਵੀਡੀਓ ਕੱਲੇ ਕੱਲੇ ਜਾਣੇ ਨੂੰ ਪੈਂਦੀ ਨਹੀਂ ਹੈ ਫੇਰ ਮਾਲ ਡੰਗਰ ਦੇਖਣ ਜਾਣਾ ਹਿੰਦੇ ਤੁਹੀਂ ਹੁਣ ਆ ਜੇ ਤੇ ਆਪਾਂ ਕੰਮ ਮੋਲੇ ਦਾ ਪ੍ਰਯਮ ਮੋਲੇ ਦਾ ਭਾਜੀ ਭਾਵੇਂ 60 ਕਰਾ ਲਓ 65 ਕਰਾ ਲਓ 55 ਕਰਾ ਲਓ 55000 ਤੇ ਪਹੁੰਚ ਕਰਾਂਗੇ 55000 100 ਕਿਲੋਮੀਟਰ ਤੇ ਪਹੁੰਚ ਠੀਕ ਹੈ ਜੀ ਇਹ ਜੇ ਕੋਈ ਪਹੁੰਚ ਤੋਂ ਬਿਨਾਂ ਲਵੇ ਤੇ ਨਿੰਜਾ ਯਾਰ ਨਿੰਜਾ ਯਾਰ ਉਹ ਤੇ 3000 ਰੁਪਏ ਛੱਡ ਗਏ ਹਾਂ ਹਾਂ ਜੀ ਹਾਂ ਜੀ ਪੂਰੀ ਜਮੀਂ ਬਲੀ ਮੈਂ ਜੇ ਨੀਰੀ ਦਾ ਠੀਕ ਠੀਕ ਹੈ ਜੀ ਹਾਂ ਜੀ ਤੇ 4 ਨੰਬਰ ਇਹ ਭਾਜੀ ਵੱਡੀ ਮਹੀਂ ਹੂੰ ਸੁਆ ਦੁੱਜਾ ਜੇ ਬਾਕੀ ਭੈਣਾ ਭਰਾਵਾਂ ਦੇ ਗਾੜੀ ਆ ਠੀਕ ਹੈ ਜੀ ਇਹਨੂੰ 2 ਮਹੀਨਿਆਂ ਦੇ ਲਾਗੇ ਉਹ ਆਂਦੇ ਬਣੀ ਨੂੰ ਹੋਇਆ ਅੱਛਾ ਜੀ ਤੇ ਉਹਨਾਂ ਇਹ ਗੱਲ ਵੀ ਆਖੀ ਉਹ ਵੀ ਮੈਂ ਸਾਡੀ ਗਾਰੰਟੀ ਨਾਲ ਗੱਬਣੇ ਆ ਹਾਂ ਜੇ ਮੇਤੋਂ ਰਹਿ ਗਈ ਚਲੋ ਆਪਣੇ ਤੋਂ ਜੇ ਕੋਈ ਰਹਿ ਗਈ ਡਾਕਟਰ ਅਜਾਇਆ ਨਹੀਂ ਸਾਡਾ ਹੂੰ ਤੇ ਮਾਲ ਆਇਆ ਸਾਰੇ ਨੌ ਦਾ ਹੋਈ ਹੂੰ ਜੇ ਕੋ ਆਪਣਾ ਤਾਂ ਚੈੱਕ ਕਰਾ ਕੇ ਤੇ ਚੈੱਕ ਰੱਖਦਾ ਪਰ ਆਪਾਂ ਮੋਲ ਨਹੀਂ ਇਹਦਾ ਚੈੱਕ ਆ ਕਰਨਾ ਮੋਲ ਖਾਲੀ ਨਾਲ ਆਊਗਾ ਮੋਲ ਖਾਲੀ ਨਾਲ ਆ ਕਰ ਠੀਕ ਹੈ ਜੀ ਤੇ ਬਾਕੀ ਚਲੋ ਜੇ ਕੋ ਲੈਡੂ ਘਟੇ ਆਪਦੀ ਚੈੱਕ ਕਰਾ ਲਈ ਕਿੰਨਾ ਤੋਂ ਦੁੱਧ ਦੇਖ ਲਿਆਗਾ ਜੇ 9 8 ਲੀਟਰ ਪੱਕਾ ਲਾ ਦੇ ਕੋ ਪੱਕਾ 8 ਲੀਟਰ 8 ਲੀਟਰ ਪੱਕਾ ਵਾਲੇ ਮਿਲਦੀ ਭਾੜੇ ਤੇ ਜੇ ਬਚਾ ਨਹੀਂ ਜਗਾ ਤੇ ਬਣੀ ਨੂੰ 2 ਮਹੀਨੇ ਦੇ ਲਾਗੇ ਇਹ 2 ਮਹੀਨੇ ਠੀਕ ਹੈ ਜੀ ਖੁੱਲ ਗਿਆ ਜੀ ਕੱਢੀਏ ਵਾਹ ਸੁਈ ਨੂੰ 3 ਕਿ ਮਹੀਨੇ ਸਾਢੇ 3 ਇਹ 3 ਮਹੀਨੇ ਦਾ ਟਾਈਮ ਦੋਸਤੋ ਸੁਈ ਨੂੰ ਹੋ ਗਿਆ ਜੀ ਤੇ ਤਕਰੀਬਨ 2 ਮਹੀਨੇ ਦਾ ਟਾਈਮ ਇਹਨ ਨੇ ਜੀ ਚੈੱਕ ਨਹੀਂ ਕਰਾਈ ਉਹ ਬੰਦੇ ਆ ਨੇ ਹਾਨੂੰ ਗਾਰੰਟੀ ਫੁੱਲ ਦਿੱਤੀ ਆ ਵੀ ਮੈਂ 1 ਮੀਟਰ ਤੋਂ 200 ਤਿਆਰ ਆ ਜੀ ਪੂਰੀ Z ਬਲੈਕ ਜੀ ਲਓ ਜੀ ਚੈੱਕ ਕਰ ਲਓ ਪੂਰੀ ਵੱਡੀ ਮਹੀ ਹੈ ਭਾਈ ਹਾਂ ਜੀ ਨਾਲੋ ਜੀ ਕਰੋ ਚੱਕ ਇਹਦਾ ਮੁੱਲ ਦੋਸਤੋ ਹੋਊਗਾ ਖਾਲੀ ਮਝਾਣਾ ਆਪਾਂ ਆਪਾਂ ਜੀ ਦੋਵੇਂ ਦੱਸ ਦੇਣੇ ਆ ਠੀਕ ਹੈ ਜੀ ਅੱਛਾ ਮੁੱਲ ਦੋਵੇਂ ਦੱਸ ਦੇਣੇ ਮੁੱਲ ਦੋਵੇਂ ਦੱਸ ਦੇਣੇ ਆ ਠੀਕ ਹੈ ਜੀ ਜੇ ਆਪਾਂ ਚੈੱਕ ਕਰ ਲਈ ਆਪਣਣ ਤੋਂ ਰਹਿ ਗਈ ਡਾਕਟਰ ਆ ਗਿਆ ਹੂੰ ਫਿਰ ਉਸ ਹਾਉਣਾ ਹੋ ਜੂਗੀ ਆਪਾਂ ਪਹਿਲਾਂ ਮੁੱਲ ਕਰੀਏ ਖਾਲੀ ਕਰਾ ਦੇ ਕਾਲੀ ਵਾਲਾ ਮੋਲ ਭਾਈ 56000 ਹੱਦ ਪਹੁੰਚ ਕਰਾਂ 56000 ਚ ਪਹੁੰਚ 100 ਕਿਲੋਮੀਟਰ ਤੱਕ ਹਾਂਜੀ 56000 ਕੋਈ ਮਾਨਤਾ ਨਹੀਂ ਕਰਨਾ ਹਾਂਜੀ 56000 ਕੋਈ ਮਾਨਤਾ ਨਹੀਂ ਹਸਰ ਨਹੀਂ 56000 ਆਪਾਂ ਪਹੁੰਚ ਕਰਾ ਲਈ ਇੱਕਦਮ ਅੱਛਾ ਮੈਂ ਲੋ ਫਿਕਸ ਹੀ ਰੀਡ ਕਰਤਾ ਇਸਦੇ ਹਾਂਜੀ ਆਪਾਂ ਦਸਾਂ ਗੱਲ ਗਿਆ ਮੁੜ ਕੇ ਭੈਣ ਭਰਾ ਜੇ ਮੁੱਲ ਦੱਸ ਦੀਏ ਸਿੱਧਾ ਹਾਂ ਤੇ ਆਪਾਂ ਚਲ ਆਫਰ ਲਾਈ ਹਿੰਦੀ ਤੁਹਾਡੇ ਚੈਨਲ ਥਰੂ ਵੀ ਜੇ ਕੋਈ ਆਵੇ ਤਾਂ ਆਪਾਂ ਪਹੁੰਚ ਕਰਨੇ ਅਛਾ ਜੀ ਤੇ ਜੇ ਮੂਲ ਕਾਟ ਕੇ ਕਰ ਦਈਏ ਮੁੜ ਕੇ ਗਲਾਂ ਤਹਾਨੂੰ ਪਹੁੰਚ ਵੀ ਕਰ ਪਹੁੰਚ ਵੀ ਕਰ ਅਛਾ ਜੀ ਫਿਰ ਇਹ ਆ ਮੇ ਸੂਗੜੀ ਨਿਕਲਦੀ ਤੇ ਫੀਰ ਦਾ ਮੁੱਲ ਫਿਰ ਭਾਜੀ 65000 ਤੇ 65000 ਹਾਂਜੀ ਖਾਲੀ ਦਾ ਮੁੱਲ 56000 ਰੁਪਏ 100 ਕਿਲੋਮੀਟਰ ਪਹੁੰਚ ਹਾਂਜੀ ਹਾਂਜੀ ਜੇ ਨਿਕਲ ਆ ਸੂਗੜੀ ਫਿਰ 65000 ਰੁਪਏ 100 ਕਿਲੋਮੀਟਰ ਹਾਂਜੀ ਪਹਿਲੀ ਗੱਲ ਦੀ ਟੈਕ ਟੈਸ ਕਰਾਉਣ ਨਹੀਂ ਦੇਣੀ ਤੇ ਆਪਾਂ ਭਾਅ ਸੂਟਰ ਕਰਤਾ ਉਸ ਹਿਸਾਬ ਨਾਲ ਠੀਕ ਹੈ ਜੀ ਹਾਂਜੀ ਵੱਡੀ ਮੈਂ ਚਲੋ ਠੀਕ ਹੈ ਜੀ ਚਲੋ ਜੋ ਕੇ ਆਪਣੇ ਭੈਣ ਭਰਾ ਦੀ ਤਸੱਲੀ ਆਦੀ ਚਾਰ ਨਗ ਤੋਂ ਤੁਹਾਨੂੰ ਦਿਖਾਇਆ ਚਾਰੇ ਨਗ ਸੂਏ ਅਡਰੈਸ ਇੱਕ ਰੀਵੀਰ ਦਾ ਫੇਰ ਬੋਲ ਦੇਣਾ ਪਿੰਡ ਚਾਵਕੇ ਤਹਿਸੀਲ ਜਿਹੜਾ ਸ਼੍ਰੀ ਤਰਨਤਨ ਸਿੰਘ ਨਾਮ ਉਹ ਭਾਜੀ ਉਹਨਾਂ ਦਾ ਪ੍ਰਤਾਪ ਸਿੰਘ ਸ਼ਾਹ ਫੋਨ ਨੰਬਰ ਵੀ ਇੱਕ ਰੀਵੀਰ ਫੇਰ ਬੋਲ ਆਪਣਾ ਫੋਨ ਨੰਬਰ ਭਾਜੀ ਹੈਗਾ 6284744127 ਹੂੰ 6284744127 ਹੂੰ ਬਾਕੀ ਜਿਹੜੇ ਆਪਣੇ ਚੈਨਲ ਨਾਲ ਜਿਹੜੇ ਭੈਣਾ ਭਰਾਵਾਂ ਨੂੰ ਆਪਾਂ ਇਹੋ ਬੇਨਤੀ ਕਰਦੇ ਆਂ ਕਈ ਨਾ ਮੁੜ ਕੇ ਗੁੱਸਾ ਕਰਦੇ ਭੈਣ ਭਰਾ ਹਾਂਜੀ ਇਹਾਂ ਨੂੰ ਦੱਸਿਆ ਨੇ ਭਾਜੀ ਕੱਲੇ ਕੱਲੇ ਜਾਣੇ ਨੂੰ ਫੋਨ ਨਹੀਂ ਕੀਤਾ ਜਾਂਦਾ ਆਪਾਂ ਨੂੰ ਤਾਂ ਟਾਈਮ ਉਹ ਨਾ ਹੁੰਦਾ maal ਆਉਣਾ ਆਪਾਂ ਪਾਤਾ ਆਪਣਾ ਵਿਗ ਜਾਣਾ ਫੇਰ ਆਪਾਂ ਗਾਰਨਾ maal ਹਾਂਜੀ ਹਾਂਜੀ ਖੁੱਲੀ ਡੁੱਲੀ ਵੀਡੀਓ ਪਾਤੀ ਵੀਡੀਓ ਖੁੱਲੀ ਡੁੱਲੀ ਵੀਡੀਓ ਪਾਤੀ ਆ ਚਲੋ ਭੈਣਾ ਭਰਾਵਾਂ ਤੋਂ ਗਲਤੀ ਚਾਹੁੰਦੇ ਆ ਜਦੋਂ ਆਪਾਂ ਨੂੰ maal ਆ ਗਿਆ ਨਾ ਹਾਂ ਆਪਾਂ ਫੇਰ ਆਈ ਜਾਣਾ ਪੰਜਾ ਛਿਆ ਦੇਣਾ ਠੀਕ ਹੈ ਜੀ ਭੈਣ ਭਾਵਾਂ ਦੀ ਗੱਡੀ ਠੀਕ ਹੈ ਜੀ ਤੇ ਚਲੋ ਇਹ ਆ ਵੀ ਬਾਕੀ ਘਰੇ ਆ ਗਏ ਜਿਹੜੀ ਮੈ ਚੰਗੀ ਲੱਗਦੀ ਆਪਦੀ ਦਸਾਲੀ ਕਰਕੇ ਖੜੋ ਠੀਕ ਹੈ ਜੀ ਤੇ ਆਪਦੀ ਕੋਈ ਗੱਲ ਨਰਕ ਪਰ ਕਰਕੇ ਖੜੋ ਠੀਕ ਹੈ ਜੀ ਹਾਂਜੀ ਠੀਕ ਹੈ ਧੰਨਵਾਦ ਬਹੁਤ ਵਧੀਆ ਦੇਖਣ ਵਾਸਤੇ